Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਤੁਹਾਡੇ ਨਾਲ ਸਾਂਝੇ ਕਰਨੇ ਆ ਅੱਜ ਆਪਾਂ। ਸਭ ਤੋਂ ਪਹਿਲਾਂ ਸੈਨੇਟ ਨੇ ਜਿਹੜੀ ਡੋਨਲਡ ਟਰੰਪ ਦੇ ਬਜਟ ਕੱਟ ਦੇ ਹੱਕ ਵਿੱਚ ਵੋਟ ਪਾਈ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਕਿਲਮਰ ਗਾਰਸੀਆ ਜਿਹਨੂੰ ਡਿਪੋਰਟ ਕੀਤਾ ਗਿਆ ਸੀ, ਵਾਪਸ ਫੇਰ ਅਮਰੀਕਾ ਲਿਆਂਦਾ ਗਿਆ, ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜੀ ਗੱਲਬਾਤ ਕਰਨੀ ਹੈ, ਹੰਟਰ ਬਾਈਡਨ ਨੇ ਪਹਿਲੀ ਵਾਰੀ ਇੱਕ ਇੰਟਰਵਿਊ ਦਿੱਤੀ ਹੈ ਆਪਣੀ, ਜਦੋਂ ਦੇ ਉਹਨਾਂ ਦੇ ਪਿਤਾ ਜੋ ਬਾਈਡਨ ਹਾਰੇ ਆ ਤੇ ਉਹਨਾਂ ਨੇ ਹਾਰ ਦੇ ਕਾਰਨ ਦੱਸਿਆ, ਉਹ ਗੱਲਬਾਤ ਕਰਾਂਗੇ। ਤੇ ਔਰਕਿਡ ਹੈਲਥ ਇੱਕ ਬੇ ਏਰੀਏ ਦੇ ਵਿੱਚ ਹੈਗੀ ਹੈ, ਜਿਹੜੀ ਐਮਬ੍ਰਿਓਜ਼ ਦੀ ਸਕਰੀਨਿੰਗ ਕਰਦੀ ਹੈ, ਇਹਨੂੰ ਲੈ ਕੇ ਕਾਫੀ ਰੌਲਾ ਰੱਪਾ ਪੈ ਰਿਹਾ, ਉਹਦੇ ਤੇ ਗੱਲਬਾਤ ਕਰਾਂਗੇ। ਤੇ ਕੈਲੀਫੋਰਨੀਆ ਦੇ ਵਿੱਚੋਂ ਨੈਸ਼ਨਲ ਗਾਰਡ ਵਾਪਸ ਭੇਜੇ ਗਏ ਆ, ਜਿਨ੍ਹਾਂ ਦਾ ਬਹੁਤ ਜ਼ਿਆਦਾ ਆਈਸ ਦੀਆਂ ਰੇਡਾਂ ਦੇ ਦੌਰਾਨ ਰੌਲਾ ਪਿਆ ਸੀ, ਉਹਦੇ ਬਾਰੇ ਗੱਲਬਾਤ ਕਰਨੀ। ਸਭ ਤੋਂ ਪਹਿਲੀ ਗੱਲਬਾਤ ਸੈਨੇਟ ਦੀ ਵੋਟ ਬਾਰੇ। ਰਾਸ਼ਟਰਪਤੀ ਟਰੰਪ ਦਾ ਜਿਹੜਾ ਬਜਟ ਕੱਟ ਆ, ਉਹਦੇ ਉੱਤੇ ਸੈਨੇਟ ਨੇ ਵੋਟ ਪਾਈ ਆ ਤੇ ਵੋਟ ਦੇ ਵਿੱਚ ਇਸ ਬਜਟ ਕੱਟ ਨੂੰ ਪਾਸ ਕਰ ਦਿੱਤਾ ਗਿਆ। ਵੋਟਾਂ 50 ਹੱਕ 'ਚ ਪਈਆਂ, 50 ਵਿਰੋਧ 'ਚ ਪਈਆਂ। ਆਪਾਂ ਜਾਣਦੇ ਹਾਂ ਰਿਪਬਲਿਕਨ ਸਾਰੇ ਦੇ ਸਾਰੇ ਇਹਨਾਂ ਦੇ ਹੱਕ ਵਿੱਚ ਆ ਡੋਨਲਡ ਟਰੰਪ ਦੇ, ਤੇ ਉਹਨਾਂ ਨੇ ਹੱਕ ਦੇ ਵਿੱਚ ਵੋਟ ਪਾਈ ਕਿ ਹਾਂਜੀ, ਜਿਹੜੇ ਬਜਟ ਕੱਟ ਕੀਤਾ ਜਾ ਰਿਹਾ ਹੈ ਠੀਕ ਆ। ਡੈਮੋਕ੍ਰੈਟ ਸਾਰੇ ਦੇ ਸਾਰੇ ਇਹਨਾਂ ਦੇ ਉਲਟ ਆ, ਉਹਨਾਂ ਸਾਰਿਆਂ ਨੇ ਉਲਟ ਵੋਟ ਪਾਈ ਆ। ਸੈਨੇਟ ਦੇ ਵਿੱਚ ਮੈਜੋਰਿਟੀ ਰਿਪਬਲਿਕਨ ਦੀ ਆ, ਪਰ ਤਿੰਨ ਰਿਪਬਲਿਕਨ ਜਿਹੜੇ ਨੇ ਉਹ ਉਲਟ ਭੁਗਤ ਗਏ, ਉਹ ਵੋਟ ਦੂਜੇ ਪਾਸੇ ਪਾ ਗਏ, ਬਿੱਲ ਦੇ ਵਿਰੋਧ ਦੇ ਵਿੱਚ ਵੋਟ ਪਾ ਗਏ। ਉਹਨਾਂ ਦੇ ਵਿਰੋਧ ਵਿੱਚ ਪਾਉਣ ਦੇ ਨਾਲ ਵੋਟਾਂ ਹੋ ਗਈਆਂ 50-50, 50 ਹੱਕ ਦੇ ਵਿੱਚ, 50 ਵਿਰੋਧ ਦੇ ਵਿੱਚ। ਤੇ ਜਿਹੜੀ ਵਾਈਸ ਪ੍ਰੈਜ਼ੀਡੈਂਟ ਦੀ ਵੋਟ ਸੀਗੀ, ਉਹਨੇ ਟਾਈ ਬ੍ਰੇਕ ਕੀਤੀ, ਉਹਨਾਂ ਨੇ ਇਸ ਬਜਟ ਕੱਟ ਦੇ ਹੱਕ ਵਿੱਚ ਵੋਟ ਪਾ ਦਿੱਤੀ ਤੇ ਫਿਰ 51-50 ਦੇ ਨਾਲ ਇਹ ਜਿਹੜਾ ਅੱਗੇ ਚਲੇ ਗਿਆ। 9 ਬਿਲੀਅਨ ਡਾਲਰ ਦੀ ਏਡ ਤੇ ਪਬਲਿਕ ਬ੍ਰੌਡਕਾਸਟਿੰਗ ਦੇ ਵਿੱਚ ਕੱਟ ਕਰਨਾ ਰਾਸ਼ਟਰਪਤੀ ਨੇ ਐਲਾਨ ਕੀਤਾ ਸੀ ਤੇ ਸੈਨੇਟ ਦੀ ਇਹਦੇ ਉੱਤੇ VOTING ਸੀਗੀ। ਤਿੰਨ ਰਿਪਬਲਿਕਨ, ਅਮਰੀਕਾ ਦੇ ਵਿੱਚ ਆਮ ਤੌਰ ਤੇ ਇਦਾਂ ਹੋ ਜਾਂਦਾ, ਮਤਲਬ ਇਦਾਂ ਸਖਤ ਪਾਰਟੀ ਲਾਈਨ ਦੇ ਉੱਤੇ ਨਹੀਂ ਚੱਲਦੇ। ਪਾਰਟੀ ਰਿਪਬਲਿਕਨ ਕੁਦਰਤੀ ਤੌਰ ਦੇ ਉੱਤੇ ਵੀ ਜਿਹੜੀ ਡੋਨਲਡ ਟਰੰਪ ਦੇ ਨਾਲ ਸਹਿਮਤ ਨੇ, ਉਹਨਾਂ ਦੀ ਪਾਰਟੀ ਦੇ ਬੰਦੇ ਨੇ, ਉਹ ਸੈਨੇਟਰ ਉਹਨਾਂ ਦੇ ਨੇ, ਪਰ ਕੁਝ ਗੱਲਾਂ ਦੇ ਉੱਤੇ ਇਹਨਾਂ ਦੇ ਆਪਸ ਦੇ ਵਿੱਚ ਮਤਭੇਦ ਹੋ ਜਾਂਦੇ, ਜਿੱਦਾਂ ਇਹ 9 ਬਿਲੀਅਨ ਡਾਲਰ ਦਾ ਬਜਟ ਕੱਟ ਕਰਨਾ ਸੀ ਬ੍ਰੌਡਕਾਸਟਿੰਗ ਤੇ ਫੋਰਨ ਏਡ ਵਾਲੇ ਮਾਮਲੇ ਦੇ ਵਿੱਚ। ਤਿੰਨ ਜਣੇ ਸੀਗੇ, ਜਿਨ੍ਹਾਂ ਦੇ ਵਿੱਚ ਮੈਕਨਲ, ਦੂਜੇ ਮੁਰਕੋਵਸਕੀ ਤੇ ਤੀਜੇ ਕਾਲਿੰਸ। ਇਹ ਤਿੰਨੋਂ ਸੈਨੇਟਰ ਹੈਗੇ ਰਿਪਬਲਿਕਨ ਆ, ਪਰ ਇਹਨਾਂ ਨੇ ਇੱਥੇ ਵੋਟ ਜਿਹੜੀ ਆ ਉਲਟ ਜਾ ਕੇ ਡੈਮੋਕ੍ਰੈਟਸ ਦੇ ਨਾਲ ਪਾ ਦਿੱਤੀ ਆ ਤੇ ਆਪਣੀ ਪਾਰਟੀ ਦੇ ਨਾਲ ਇਹਨਾਂ ਨੇ ਅਸਹਿਮਤੀ ਜ਼ਾਹਰ ਕੀਤੀ ਆ। ਦੂਜੇ ਪਾਸੇ ਰਾਸ਼ਟਰਪਤੀ ਟਰੰਪ ਨੇ ਵੀ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਜਿਹੜੇ ਸਾਡੇ ਰਿਪਬਲਿਕਨ ਸਾਡੇ ਨਾਲ ਨਹੀਂ, ਤੇ ਕੱਲ੍ਹ ਨੂੰ ਸਾਡੇ ਕੋਲੋਂ ਵੀ ਆਸ ਨਾ ਰੱਖਿਓ ਅਸੀਂ ਤੁਹਾਡੀ ਕੋਈ ਕਿਸੇ ਤਰ੍ਹਾਂ ਦੀ ਮਦਦ ਕਰਾਂਗੇ। ਇਹਦੇ ਉੱਤੇ ਜਿਹੜੇ ਰਿਪਬਲਿਕਨ ਆ, ਉਹਨਾਂ ਨੇ, ਹਾਲਾਂਕਿ ਬਹੁਤ ਸਖਤ ਆ 9 ਬਿਲੀਅਨ ਦਾ, 400 ਮਿਲੀਅਨ ਡਾਲਰ ਜਿਹੜਾ ਆ ਉਹ HIV ਤੇ ਏਡਸ ਤੇ ਪ੍ਰੋਗਰਾਮ ਜਿਹੜੇ ਸੀਗੇ ਉਹਨਾਂ ਨੂੰ ਕੱਟ ਕਰਤਾ ਸੀ ਇਹਨਾਂ ਨੇ, ਤਾਂ ਕਿ ਜ਼ਿਆਦਾ ਰਿਪਬਲਿਕਨ ਨਾਲ ਹੋ ਜਾਣ, ਕਿਉਂਕਿ ਕੱਟ ਬਹੁਤ ਵੱਡੇ ਨੇ। ਪਾਰਟੀ ਦੇ ਵਿੱਚ ਹੀ ਰੌਲਾ ਪਿਆ ਵੀ ਏਡੇ ਵੱਡੇ ਕੱਟ ਨਾ ਕੀਤੇ ਜਾਣ। ਕੁਝ ਸੈਨੇਟਰਸ ਨੂੰ ਇਹ ਲੱਗਾ, ਜਿਵੇਂ ਮੁਰਕੋਵਸਕੀ ਆ, ਉਹ ਕਹਿੰਦੇ ਵੀ ਸਾਨੂੰ ਤੇ ਇਦਾਂ ਲੱਗਦਾ ਜਿੱਦਾਂ ਪੁੱਛਿਆ ਹੀ ਕਿਸੇ ਨੇ ਵਾਈਟ ਹਾਊਸ ਦੇ ਵਿੱਚ ਵੀ ਸਾਰਾ ਕੁਝ ਕਰਨ ਤੋਂ ਪਹਿਲਾਂ ਸਾਰਾ ਕੁਝ ਲਿਆ ਕੇ ਸਾਡੇ ਸਾਹਮਣੇ ਪੇਸ਼ ਕਰ ਦਿੱਤਾ ਗਿਆ। ਹੁਣ ਇਹਦੇ ਕਈ ਸਟੈਪ ਨੇ ਇਸ ਬਿੱਲ ਦੇ। ਸੈਨੇਟ ਹੁਣ ਇਹਦੇ ਉੱਤੇ ਡਿਬੇਟ ਕਰੂਗਾ, ਡਿਬੇਟ ਤੋਂ ਬਾਅਦ ਫਿਰ ਇਹਦੀ ਅਮੈਂਡਮੈਂਟ ਦੇ ਉੱਤੇ ਵੋਟ ਹੋਊਗੀ ਤੇ ਫਿਰ ਫਾਈਨਲ ਜਿਹੜਾ ਇਹਦਾ ਵਰਸ਼ਨ ਹੋਊਗਾ ਉਹ ਪਾਸ ਹੋਊਗਾ ਜਾ ਕੇ ਆਹ ਪਰਸੋਂ ਨੂੰ, ਯਾਨੀ ਕਿ ਸ਼ੁੱਕਰਵਾਰ ਨੂੰ। ਤੇ ਫਿਰ ਜਿਹੜੇ ਹੈਗੇ ਆ, ਜੇ ਸ਼ੁੱਕਰਵਾਰ ਤੱਕ ਇਹ ਪਾਸ ਨਾ ਹੋਇਆ ਤੇ ਜਿੰਨੇ ਫੰਡ ਹੈਗੇ ਆ ਉਹ ਆਟੋਮੈਟਿਕਲੀ ਸਾਰੇ ਦੇ ਸਾਰੇ ਰਿਲੀਜ਼ ਹੋ ਜਾਣੇ ਆ। ਡੈਮੋਕ੍ਰੈਟਸ ਨੇ ਬਹੁਤ ਸਟਰੋਂਗਲੀ ਇਸ ਬਿੱਲ ਦਾ ਵਿਰੋਧ ਕੀਤਾ ਆ। ਡੋਨਲਡ ਟਰੰਪ ਅੱਗੇ ਚੱਲ ਕੇ ਬਹੁਤ ਡੂੰਘੇ ਕੱਟ ਚਾਹੁੰਦੇ ਨੇ, ਬਹੁਤ ਸੇਵਾਵਾਂ ਕੱਟ ਕਰਨੀਆਂ, ਤੇ ਇਹ ਉਹ ਕਹਿੰਦੇ ਸਿਰਫ ਪ੍ਰੈਪਰੇਸ਼ਨ ਆ। ਤੇ ਰਿਪਬਲਿਕਨ ਕੁਛ ਇਹ ਕਹਿੰਦੇ ਆ ਕਿ ਅਸੀਂ ਇਸ ਵਾਰ ਤੇ ਤੁਹਾਡੇ ਹੱਕ 'ਚ ਵੋਟ ਪਾਤੀ, ਪਰ ਗਾਂਹ ਤੋਂ ਸਾਨੂੰ ਜ਼ਿਆਦਾ ਟਰਾਂਸਪੇਰੈਂਸੀ ਚਾਹੀਦੀ ਹੈ, ਪਾਰਦਰਸ਼ਤਾ ਜ਼ਿਆਦਾ ਚਾਹੀਦੀ ਹੈ। ਤੇ ਇਸ ਮਾਮਲੇ ਦੇ ਵਿੱਚ ਹੁਣ ਦੇਖੋ ਅੱਗੇ ਬਿੱਲ ਦੇ ਵਿੱਚ ਕੀ ਬਣਦਾ ਹੈ। ਅਗਲੀ ਖਬਰ ਜਿਹੜੀ ਹੈਗੀ ਆ, ਉਹ ਕਿਲਮਰ ਗਾਰਸੀਆ ਨਾਂ ਦਾ ਇੱਕ ਵਿਅਕਤੀ, ਜਿਹਨੂੰ ਜੇਲ੍ਹ ਤੋਂ ਆਈਸ ਕਸਟਡੀ ਦੇ ਵਿੱਚ ਜਾਂਦੀ ਮੂਵ ਕੀਤਾ ਜਾਣਾ ਹੈ। ਕੇਸ ਬਹੁਤ ਚਰਚਾ ਦੇ ਵਿੱਚ ਆਇਆ ਸੀ ਤੇ ਹੁਣ ਟੈਨੈਂਸੀ ਦੇ ਵਿੱਚ ਜਿਹੜੇ ਜੱਜ ਨੇ ਉਹ ਇਹ ਫੈਸਲਾ ਕਰਨਗੇ ਕਿ ਇਹਨੂੰ, ਕਿਲਮਰ ਗਾਰਸੀਆ ਨੂੰ, ਜਿਹੜਾ ਜੇਲ੍ਹ ਦੇ ਵਿੱਚ ਆ ਹਿਊਮਨ ਸਮਗਲਿੰਗ ਦੇ ਚਾਰਜੇਸ ਦੇ ਵਿੱਚ, ਉਹਨੂੰ ਜੇਲ੍ਹ ਤੋਂ ਰਿਲੀਜ਼ ਕੀਤਾ ਜਾਣਾ ਜਾਂ ਨਹੀਂ। ਜੇ ਉਹਨੂੰ ਜੇਲ੍ਹ ਦੇ ਵਿੱਚੋਂ ਛੱਡ ਦਿੱਤਾ ਜਾਂਦਾ ਤਾਂ ਉਹਦੇ ਤੋਂ ਬਾਅਦ ਇਮੀਗ੍ਰੇਸ਼ਨ ਵਾਲੇ ਉਹਨੂੰ ਫੜ ਕੇ ਡਿਟੇਨ ਕਰਨਗੇ ਤੇ ਡਿਟੇਨ ਕਰਨ ਤੋਂ ਬਾਅਦ ਪੋਸੀਬਲੀ ਉਹਨੂੰ ਡਿਪੋਰਟ ਕਰ ਦੇਣਗੇ। ਮਾਮਲਾ ਕੀ ਹੈ? ਤੁਸੀਂ ਸਾਰੇ ਇਸ ਮਾਮਲੇ ਤੋਂ ਚੰਗਾ ਭਲਾ ਵਾਕਫ ਹੋ, ਬਹੁਤ ਚਰਚਾ ਦੇ ਵਿੱਚ ਇਹ ਮਾਮਲਾ ਰਿਹਾ। ਕਿਲਮਰ ਗਾਰਸੀਆ 29 ਸਾਲਾਂ ਦਾ ਵਿਅਕਤੀ ਆ। ਇਹ ਅਮਰੀਕਾ ਦੇ ਵਿੱਚ ਟੀਨੇਜਰ ਸੀ ਜਦੋਂ ਆ ਗਿਆ ਸੀ, ਬਿਨਾਂ ਇਹਦੇ ਪੇਪਰਾਂ ਤੋਂ, ਕੋਈ ਪੇਪਰ ਨਹੀਂ, ਕੱਚਾ ਇੱਥੇ ਦਾਖਲ ਹੋਇਆ ਸੀ। ਇੱਥੇ ਆ ਕੇ ਇੱਕ ਯੂਐਸ ਸਿਟੀਜ਼ਨ ਦੇ ਨਾਲ ਵਿਆਹ ਆ ਗਿਆ, ਹੋ ਗਿਆ, ਇਹਦੇ ਬੱਚੇ ਹੋ ਗਏ ਤੇ ਇਹ ਮਤਲਬ ਉਦੋਂ ਦਾ ਹੀ ਜਦੋਂ ਦਾ ਇੱਥੇ ਤੱਕ ਹੁਣ ਜਿਹੜਾ ਇਹ ਰਹੀ ਜਾਂਦਾ ਹੈ, ਉਸੇ ਤਰੀਕੇ ਦੇ ਨਾਲ ਹੋਇਆ ਕਿ ਆ ਮਾਰਚ 2025 ਦੇ ਵਿੱਚ ਇਹਨੂੰ ਟੈਨੈਸੀ ਦੇ ਵਿੱਚ ਗ੍ਰਿਫਤਾਰ ਕਰ ਲਿਆ ਵੀ ਇਹ ਇਮੀਗ੍ਰੈਂਟਸ ਨੂੰ ਬਾਹਰੋਂ ਅਮਰੀਕਾ ਦੇ ਵਿੱਚ ਲਿਆਉਣ ਦੇ ਵਿੱਚ ਮਦਦ ਕਰ ਰਿਹਾ ਗੈਰ ਕਾਨੂੰਨੀ ਤੌਰ ਤੇ। ਉਹਦੇ ਤੋਂ ਬਾਅਦ ਇਹਨੂੰ ਅਰੈਸਟ ਕਰਨ ਤੋਂ ਬਾਅਦ ਸਰਕਾਰ ਨੇ ਡਿਸਾਈਡ ਕੀਤਾ ਵੀ ਇਹਨੂੰ ਐਲ ਸੈਲਵਾਡੋਰ ਭੇਜ ਦੇਣਾ, ਭਾਵੇਂ ਕਿ ਜੱਜ ਨੇ ਕਹਿ ਦਿੱਤਾ ਸੀ ਕਿ ਇਹਨੂੰ ਉੱਥੇ ਨਹੀਂ ਭੇਜਿਆ ਜਾਣਾ ਚਾਹੀਦਾ ਕਿਉਂਕਿ ਉੱਥੇ ਗੈਂਗਸ ਨੇ ਤੇ ਇਹਦਾ ਸੰਬੰਧ ਉਹਨਾਂ ਦੇ ਨਾਲ ਆ। ਡਿਪੋਰਟ ਕਰ ਦਿੱਤੀ, ਇਹਨੂੰ ਡਿਪੋਰਟ ਕਰ ਦਿੱਤਾ, ਡਿਪੋਰਟੇਸ਼ਨ ਸੀਗੀ। ਜੱਜ ਨੇ ਕਿਹਾ ਵੀ ਇਹ ਗੈਰ ਕਾਨੂੰਨੀ ਆ, ਇਲੀਗਲ ਆ। ਐਲ ਸੈਲਵਾਡੋਰ ਦੇ ਵਿੱਚ ਇਹਨੂੰ ਜਿਹੜਾ ਗੈਂਗ ਕੰਟਰੋਲਡ ਪ੍ਰਿਜ਼ਨ ਆ ਉਹਦੇ ਵਿੱਚ ਪਾ ਦਿੱਤਾ ਗਿਆ ਤੇ ਅਮਰੀਕਨ ਕੋਰਟ ਨੇ ਕਿਹਾ ਸੀ ਵੀ ਇਹਨੂੰ ਉੱਥੇ ਨਾ ਪਾਓ, ਇਹਦਾ ਖਤਰਾ ਹੋ ਸਕਦਾ ਆ। ਤੇ ਉਹਦੇ ਤੋਂ ਬਾਅਦ ਜੱਜ ਨੇ ਅਮਰੀਕਾ ਦੇ ਵਿੱਚ ਸਰਕਾਰ ਨੂੰ ਕਿਹਾ ਕਿ ਇਹਨੂੰ ਵਾਪਸ ਲੈ ਕੇ ਆਓ ਤੇ ਉਹ ਕਾਫੀ ਮਹੀਨੇ ਲੱਗ ਗਏ ਸਾਰੇ ਕੁਝ ਨੂੰ ਕਰਦਿਆਂ ਕਰਾਉਂਦਿਆਂ ਨੂੰ, ਤੇ ਇਹਨੂੰ ਮੁੜ ਕੇ ਜੂਨ ਦੇ ਵਿੱਚ ਐਲ ਸੈਲਵਾਡੋਰ ਤੋਂ ਵਾਪਸ ਜਿਹੜਾ ਇੱਥੇ ਅਮਰੀਕਾ ਦੇ ਵਿੱਚ ਲੈ ਆਂਦਾ ਗਿਆ। ਹੁਣ ਇੱਥੇ ਆ ਕੇ ਜਦੋਂ ਲਿਆਂਦਾ ਤੇ ਸਰਕਾਰ ਦੇ ਉੱਤੇ ਇਹਨੂੰ ਚਾਰਜ ਕੀਤਾ ਗਿਆ ਕਿਉਂਕਿ ਇਹ ਲੋਕਾਂ ਦੀ ਸਮਗਲਿੰਗ ਕਰਦਾ ਸੀ, ਬੰਦਿਆਂ ਨੂੰ 2 ਨੰਬਰ ਦੇ ਵਿੱਚ ਕੱਚੇ ਬੰਦਿਆਂ ਨੂੰ ਅਮਰੀਕਾ ਦੇ ਵਿੱਚ ਲਿਆਉਂਦਾ ਸੀ। 2022 ਦਾ ਕੇਸ ਹੈਗਾ ਤੇ ਇਹਨੂੰ ਟੈਨੈਸੀ ਦੀ ਕ੍ਰਿਮੀਨਲ ਜੇਲ੍ਹ ਦੇ ਵਿੱਚ ਪਾ ਦਿੱਤਾ। ਹੁਣ ਇਹ ਟਰਾਇਲ ਦੇ ਲਈ ਜਦੋਂ ਹੈਗਾ, ਇਹਦੀ ਵੇਟ ਕੀਤੀ ਜਾ ਰਹੀ ਹੈ, ਇਹਨੂੰ ਛੱਡਿਆ ਜਾ ਸਕਦਾ ਵੀ ਸਰਕਾਰ ਦੇ ਐਵੀਡੈਂਸ ਕੋਈ ਬਹੁਤ ਜ਼ਿਆਦਾ ਸਟਰੋਂਗ ਨਹੀਂ ਹੈ, ਸਬੂਤ, ਇਸ ਕਰਕੇ ਇਹਨੂੰ ਛੱਡਿਆ ਜਾ ਸਕਦਾ। ਤੇ ਜਦੋਂ ਉਹ ਆਪਣੇ ਟਰਾਇਲ ਇਹਦਾ ਚੱਲਦਾ ਜਿੰਨਾ ਚਿਰ, ਓਨਾ ਚਿਰ ਇਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਛੱਡਿਆ ਜਾ ਸਕਦਾ। ਪਰ ਸਰਕਾਰ ਕੀ ਕਰੂਗੀ ਹੁਣ? ਇਮੀਗ੍ਰੇਸ਼ਨ ਆਫੀਸਰਸ ਜਿਹੜੇ ਆਈਸ ਦੇ ਏਜੰਟਸ ਨੇ, ਉਹ ਇਹ ਚਾਹੁੰਦੇ ਆ ਕਿ ਇਹਨੂੰ ਜੇਲ੍ਹ ਚੋਂ ਛੱਡੋ ਤੁਸੀਂ, ਹਿਊਮਨ ਸਮਗਲਿੰਗ ਵਾਲੇ ਜਿਹੜੇ ਚਾਰਜੇਸ ਵਾਲੇ ਕੇਸ ਇਹਦੇ ਚੱਲਦੇ ਰਹਿਣਗੇ, ਇਹਨੂੰ ਜੇਲ੍ਹ ਚੋਂ ਛੱਡੋ, ਅਸੀਂ ਇਹਨੂੰ ਫੇਰ ਫੜਾਂਗੇ ਤੇ ਫੜ ਕੇ ਇਹਨੂੰ ਫੇਰ ਅਸੀਂ ਡਿਪੋਰਟ ਕਰਾਂਗੇ। ਤੇ ਹੁਣ ਅਸੀਂ ਐਲ ਸੈਲਵਾਡੋਰ ਦੇ ਵਿੱਚ ਨਹੀਂ ਕਰਦੇ, ਇਹਨੂੰ ਅਸੀਂ ਮੈਕਸੀਕੋ ਭੇਜ ਦਾਂਗੇ ਜਾਂ ਅਸੀਂ ਸਾਊਥ ਸੁਡਾਨ ਭੇਜ ਦਾਂਗੇ ਤੇ ਜਿੰਨਾ ਚਿਰ ਕੇਸ ਚੱਲਦਾ ਇਹ ਉੱਥੇ ਰਹੂਗਾ ਤੇ ਅਸੀਂ ਇਹਨੂੰ ਅਮਰੀਕਾ ਦੇ ਵਿੱਚ ਨਹੀਂ ਰਹਿਣ ਦੇਣਾ। ਉਹਦੇ ਜਿਹੜੇ ਵਕੀਲ ਨੇ ਹੁਣ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਦੇਖੋ, ਇੱਕ ਬੰਦੇ ਨੂੰ ਫੜ ਲਿਆ, ਫੜ ਕੇ ਡਿਪੋਰਟ ਕਰਤਾ, ਡਿਪੋਰਟ ਕਰਕੇ ਜੱਜ ਕਹਿੰਦੇ ਗਲਤ ਕੀਤਾ, ਉਹਨੂੰ ਵਾਪਸ ਬੁਲਾ ਲਿਆ, ਵਾਪਸ ਬੁਲਾ ਕੇ ਉਹਦੇ ਤੇ ਕੇਸ ਚੱਲ ਰਿਹਾ। ਕੇਸ ਚੱਲਦੇ ਦੌਰਾਨ ਉਹਨੂੰ ਫੇਰ ਕੋਸ਼ਿਸ਼ ਕੀਤੀ ਜਾ ਰਹੀ ਹੈ ਫੜ ਕੇ ਹੁਣ ਦੂਜੇ ਪਾਸੇ ਭੇਜ ਦਿਓ, ਮੈਕਸੀਕੋ ਜਾਂ ਸਾਊਥ ਸੁਡਾਨ ਦੇ ਵਿੱਚ, ਜਿੱਥੋਂ ਕਿ ਇਹਦਾ ਵਾਪਸ ਆਉਣਾ ਮੁਸ਼ਕਲ ਨਾ ਹੋਵੇ। ਹੁਣ ਜੱਜ ਟੈਨੈਸੀ ਦੇ ਵਿੱਚ ਫੈਸਲਾ ਕਰੂਗਾ ਕਿ ਇਹਨੂੰ ਰਿਲੀਜ਼ ਕੀਤਾ ਜਾਣਾ, ਜੇਲ੍ਹ ਦੇ ਵਿੱਚੋਂ ਛੱਡਿਆ ਜਾਣਾ ਜਾਂ ਨਹੀਂ। ਜੇ ਇਹਨੂੰ ਛੱਡ ਦਿੱਤਾ ਜਾਂਦਾ ਤੇ ਇਹਨੂੰ ਸਿੱਧਾ ਸਿੱਧਾ ਉਹਨਾਂ ਨੇ ਕੋਸ਼ਿਸ਼ ਕਰਨੀ ਆਈਸ ਵਾਲਿਆਂ ਨੇ ਡਿਪੋਰਟ ਕਰਨ ਦੀ। ਹੁਣ ਇਸ ਫੈਸਲੇ ਦੀ ਬਹੁਤ ਉਤਸੁਕਤਾ ਦੇ ਨਾਲ ਉਡੀਕ ਕੀਤੀ ਜਾ ਰਹੀ ਹੈ ਵੀ ਕੀ ਬਣਦਾ ਇਸ ਮਾਮਲੇ ਦੇ ਵਿੱਚ, ਕਿਉਂਕਿ ਇਹ ਕਈ ਕੇਸਾਂ ਦੇ ਵਿੱਚ ਗੱਲ ਹੈ, ਬਹੁਤ ਕੇਸ ਵੱਡਾ ਹੋਇਆ ਸੀ ਇਹ ਵੀ ਜਿਹੜੇ ਆਈਸ ਦੇ ਏਜੰਟ ਆ ਉਹਨਾਂ ਨੇ ਗ੍ਰਿਫਤਾਰ ਕਰ ਲਿਆ, ਭੇਜ ਦਿੱਤਾ, ਪਰ ਅਦਾਲਤ ਕਹਿ ਰਹੀ ਹੈ ਤੁਸੀਂ ਗਲਤ ਭੇਜਿਆ ਇਹਨੂੰ, ਐਲ ਸੈਲਵਾਡੋਰ ਦੇ ਵਿੱਚ ਜਿੱਥੇ ਗੈਂਗ ਆ ਉੱਥੇ ਇਹਦੀ ਜਾਨ ਨੂੰ ਖਤਰਾ ਹੋ ਸਕਦਾ, ਇਹਨੂੰ ਵਾਪਸ ਬੁਲਾਇਆ ਜਾਵੇ। ਤੇ ਵਾਪਸ ਲਿਆਂਦਾ ਗਿਆ ਉਹਨੂੰ। ਹੁਣ ਫੇਰ ਉਹਨੂੰ ਜੇਲ੍ਹ ਦੇ ਵਿੱਚੋਂ ਛੱਡਣ ਸਾਰ ਕੋਸ਼ਿਸ਼ ਕਰਨਗੇ ਆਈਸ ਦੇ ਏਜੰਟ ਕਿ ਉਹਨੂੰ ਦੁਬਾਰਾ ਫੇਰ ਇਹੀ ਜਗ੍ਹਾ ਭੇਜਿਆ ਜਾਵੇ ਜਿੱਥੋਂ ਵਾਪਸ ਲਿਆਉਣਾ ਮੁਸ਼ਕਲ, ਮਤਲਬ ਸੰਭਵ ਨਾ ਹੋਵੇ। ਅਗਲੀ ਗੱਲਬਾਤ ਹੰਟਰ ਬਾਈਡਨ ਬਾਰੇ। ਹੰਟਰ ਬਾਈਡਨ ਆਪਾਂ ਸਾਰੇ ਜਾਣਦੇ ਹਾਂ, ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੇ ਬੇਟੇ ਆ। ਇਹਨਾਂ ਦੀ ਪਹਿਲੀ ਇੰਟਰਵਿਊ ਹੋਈ ਆ 2024 ਦੇ ਵਿੱਚ, ਜਿਹੜੀ ਇਲੈਕਸ਼ਨ ਹੋਈ ਸੀ ਉਹਦੇ ਤੋਂ ਬਾਅਦ ਹੰਟਰ ਬਾਈਡਨ ਦੀ ਪਹਿਲੀ ਇੰਟਰਵਿਊ ਹੋਈ ਆ। ਉਹਨਾਂ ਨੇ ਖੁੱਲ੍ਹ ਕੇ ਇੱਕ ਪੋਡਕਾਸਟ, ਜਿਹਨੂੰ ਜੈਮੀ ਹੈਰੀਸਨ, ਜਿਹੜੇ ਕਿ ਸਾਬਕਾ ਡੈਮੋਕ੍ਰੈਟਿਕ ਪਾਰਟੀ ਲੀਡਰ ਆ, ਉਹ ਇੱਕ ਪੋਡਕਾਸਟ ਕਰਦੇ ਆ, ਉਹਦੇ ਵਿੱਚ ਉਹਨੇ ਲੰਬੀ ਗੱਲਬਾਤ ਕੀਤੀ ਹੈ ਤੇ ਕਈ ਗੱਲਾਂ ਦੇ ਰਹੱਸ ਖੋਲ੍ਹੇ ਆ। ਰਹੱਸ ਇਹ ਖੋਲ੍ਹੇ, ਉਹਨਾਂ ਨੇ ਆਪਣੇ ਪਿਤਾ ਨੂੰ ਡਿਫੈਂਡ ਕੀਤਾ। ਉਹ ਕਹਿੰਦੇ ਵੀ ਮੁੱਕਦੀ ਗੱਲ ਉਹਨਾਂ ਨੇ ਇਹ ਕਹੀ ਆ ਕਿ ਪਾਰਟੀ ਨੇ ਉਹਨਾਂ ਦੇ ਪਿਤਾ ਦਾ ਸਾਥ ਨਹੀਂ ਦਿੱਤਾ ਤਾਂ ਉਹਨਾਂ ਦੇ ਪਿਤਾ ਵੀ ਹਾਰ ਗਏ ਤੇ ਪਾਰਟੀ ਵੀ ਹਾਰ ਗਈ। ਜੇ ਪਾਰਟੀ ਵਾਲੇ ਖੁੱਲ੍ਹ ਕੇ ਉਹਨਾਂ ਦੇ ਪਿਤਾ ਨਾਲ ਖੜ ਜਾਂਦੇ ਤਾਂ ਇਹ ਜਿੱਤ ਸਕਦੇ ਸੀ, ਨਤੀਜੇ ਹੋਰ ਹੋਣਾ ਸੀ। ਉਹ ਬਹੁਤ ਸਟਰੋਂਗ ਲੀਡਰ ਸੀਗੇ ਤੇ ਜੋ ਕੁਝ ਉਹਨਾਂ ਨੇ ਕੀਤਾ ਠੀਕ ਕੀਤਾ ਸੀਗਾ। ਰੌਲਾ ਇੱਕੋ ਹੀ ਸੀ ਕਿ ਜੋ ਬਾਈਡਨ ਦੀ ਸਿਹਤ ਠੀਕ ਨਹੀਂ ਆ। ਜਿਹੜੇ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਉਮੀਦਵਾਰ ਸੀਗੇ, ਆਪਾਂ ਸਾਰੇ ਜਾਣਦੇ ਹਾਂ ਜੋ ਕੁਝ ਉਸ ਵੇਲੇ ਹੋਇਆ, ਡਿਬੇਟ ਹੋਇਆ, ਡਿਬੇਟ ਦੇ ਵਿੱਚ ਪਰਫਾਰਮੈਂਸ ਬਹੁਤ ਮਾੜੀ ਰਹੀ। ਉਹ ਤੋਂ ਬਾਅਦ ਡੈਮੋਕ੍ਰੇਟਿਕ ਪਾਰਟੀ ਨੂੰ ਆਪਣਾ ਬੰਦਾ ਬਦਲਣਾ ਪਿਆ, ਉਹਨਾਂ ਨੂੰ ਉਮੀਦਵਾਰ ਬਦਲਣਾ ਪਿਆ, ਜਿਹੜਾ ਕਿ ਬਹੁਤ ਬਹੁਤ ਰਿਸਕੀ ਸੀਗਾ। ਕਮਲਾ ਹੈਰਿਸ ਬਾਅਦ ਦੇ ਵਿੱਚ ਆ ਗਏ। ਕਮਲਾ ਹੈਰਿਸ ਨੂੰ ਖੁੱਲ੍ਹ ਕੇ ਡੈਮੋਕ੍ਰੈਟਸ ਨੇ ਸਪੋਰਟ ਕੀਤੀ, ਜਿੰਨੇ ਡੋਨਰ ਸੀਗੇ ਉਹਨਾਂ ਨੇ ਖੁੱਲ੍ਹ ਕੇ ਡੋਨੇਸ਼ਨ ਦਿੱਤੀ ਤੇ ਕਾਫੀ ਫੰਡ ਇਕੱਠੇ ਹੋਏ ਤੇ ਇੱਕ ਵਾਰੀ, ਪਰ ਫਿਰ ਵੀ ਉਹ ਜਿੱਤ ਨਹੀਂ ਸਕੇ। ਹੁਣ ਹੰਟਰ ਬਾਈਡਨ ਨੇ ਇਹ ਕਿਹਾ ਵੀ ਮੇਰੇ ਪਿਤਾ ਦੀ ਖੁੱਲ੍ਹ ਕੇ ਸਪੋਰਟ ਨਹੀਂ ਕੀਤੀ, ਉਹਨਾਂ ਦੇ ਨਾਲ ਖੜੇ ਨਹੀਂ ਹੋਏ ਪਾਰਟੀ ਵਾਲੇ।
ਉਹ ਕਹਿੰਦੇ ਜਿੱਥੋਂ ਤੱਕ ਇਹ ਰੌਲਾ ਆ ਬਈ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਉਹ ਕਹਿੰਦੇ ਸਾਰਾ ਰੌਲਾ ਆ, ਕਿਉਂਕਿ ਪਿੱਛੇ ਜਿਹੇ ਇੱਕ ਕਿਤਾਬ ਆਈ ਆ ਓਰੀਜਨਲ ਸਿਨ। ਓਰੀਜਨਲ ਸਿਨ ਕਿਤਾਬ ਦੇ ਵਿੱਚ ਖੁਲਾਸੇ ਕੀਤੇ ਗਏ ਕਿ ਰਾਸ਼ਟਰਪਤੀ ਬਾਈਡਨ ਦੀ ਸਿਹਤ ਪਹਿਲਾਂ ਹੀ ਠੀਕ ਨਹੀਂ ਸੀ। ਉਸ ਵੇਲੇ ਜਦੋਂ ਰਾਸ਼ਟਰਪਤੀ ਸੀਗੇ, ਅੰਦਰ ਦੇ ਬੰਦਿਆਂ ਨੂੰ ਪਤਾ ਸੀ, ਬਾਹਰ ਦੇ ਬੰਦਿਆਂ ਨੂੰ ਦੱਸਦੇ ਕੁਝ ਨਹੀਂ ਸੀ ਵੀ ਨਾ ਉਹਨਾਂ ਨੂੰ ਸੁਰਤੀ ਠੀਕ ਸੀ ਉਹਨਾਂ ਦੀ, ਨਾ ਉਹਨੂੰ ਚੇਤਾ ਰਹਿੰਦਾ ਸੀ, ਨਾ ਭੁੱਲ ਜਾਂਦੇ ਸੀ। ਕਿੰਨੀਆਂ ਆਪਾਂ ਉਹਨਾਂ ਦੀਆਂ ਉਹ ਦੇਖੀਆਂ ਇੰਟਰਵਿਊਜ਼ ਤੇ ਕਿੰਨਾ ਕੁਝ, ਜਦੋਂ ਉਹ ਫੰਡ ਰੇਜ਼ ਦੇ ਵਿੱਚ ਜਾਂਦੇ ਆ ਤੇ ਬਰਾਕ ਓਬਾਮਾ ਉਹਨਾਂ ਦੀ ਬਾਂਹ ਫੜ ਕੇ ਪਾਸੇ ਲੈ ਕੇ ਜਾਂਦੇ, ਉਹਨਾਂ ਨੂੰ ਚੇਤਾ ਭੁੱਲ ਜਾਂਦਾ ਕਈ ਵਾਰੀ, ਨਾ ਚੇਤੇ ਭੁੱਲ ਜਾਂਦੇ ਕਈ ਵਾਰੀ, ਪਾਸੇ ਨੂੰ ਤੁਰ ਗਏ, ਕਿੰਨਾ ਕੁਝ ਮੀਡੀਆ ਦੇ ਵਿੱਚ ਦਿਖਾਇਆ ਗਿਆ। ਇਹਨਾਂ ਸਾਰੀਆਂ ਗੱਲਾਂ ਨੂੰ ਹੰਟਰ ਬਾਈਡਨ ਨੇ ਝੁਠਲਾਇਆ। ਉਹ ਕਹਿੰਦੇ ਸਾਰੀਆਂ ਦੀਆਂ ਸਾਰੀਆਂ ਗਲਤ ਆ ਵੀ ਉਹ ਸਾਰਾ ਉਹਨਾਂ ਨੇ ਇਹ ਕਿਹਾ ਵੀ ਇੱਕ ਉਹਨਾਂ ਨੂੰ ਇਹ ਕਿਹਾ ਗਿਆ ਵੀ ਤੁਸੀਂ ਵਾਈਟ ਹਾਊਸ ਦੇ ਵਿੱਚ ਗੁਪਤ ਤੌਰ ਦੇ ਉੱਤੇ ਸਾਰਾ ਕੁਝ ਚਲਾ ਰਹੇ ਸੀ, ਕਿਉਂਕਿ ਤੁਸੀਂ ਰਾਸ਼ਟਰਪਤੀ ਦੇ ਬੇਟੇ ਸੀ, ਇਸ ਕਰਕੇ ਤੁਸੀਂ ਅੰਦਰੋਂ ਸਾਰੀ ਕੰਮਕਾਰ ਪਾਰਟੀ ਦਾ ਜਾਂ ਸਰਕਾਰ ਦਾ ਤੁਸੀਂ ਚਲਾ ਰਹੇ ਸੀ। ਉਹ ਕਹਿੰਦੇ ਇਦਾਂ ਨਹੀਂ ਹੁੰਦਾ, ਵਾਈਟ ਹਾਊਸ ਦੇ ਵਿੱਚ ਜੋ ਕੁਝ ਵੀ ਹੈਗਾ ਉਹ ਲੁਕੋਇਆ ਨਹੀਂ ਜਾ ਸਕਦਾ। ਉਹ ਇੰਨਾ ਸੌਖਾ ਨਹੀਂ ਆ ਵੀ ਕੋਈ ਉਹਨਾਂ ਦੀ ਸਿਹਤ ਠੀਕ ਨਾ ਹੋਵੇ ਤੇ ਬਾਹਰ ਪਤਾ ਨਾ ਕਰੇ। 100 ਬੰਦਾ ਰੋਜ਼ ਰਾਸ਼ਟਰਪਤੀ ਨੂੰ ਮਿਲਣ ਆਉਂਦਾ ਤੇ ਇਹ ਕਿੱਦਾਂ ਗੱਲ ਲੁਕਾਈ ਜਾ ਸਕਦੀ ਕਿ ਮਾਨਸਿਕ ਤੌਰ ਦੇ ਉੱਤੇ ਉਹਨਾਂ ਦਾ ਮਾਨਸਿਕ ਤਵਾਜ਼ਨ ਜਿਹੜਾ ਉਹ ਠੀਕ ਨਾ ਹੋਵੇ ਤੇ ਲੋਕਾਂ ਨੂੰ ਪਤਾ ਨਾ ਲੱਗੇ ਤੇ ਇਹ ਗੱਲ ਲੁਕਾਈ ਜਾਵੇ। ਉਹ ਕਹਿੰਦੇ ਬਹੁਤ ਉਹ ਕਹਿੰਦੇ ਮੰਨਣਾ ਆ ਮੇਰਾ ਕਿ ਉਹ ਬਹੁਤ ਸਟਰੋਂਗ ਲੀਡਰ ਸੀਗੇ ਤੇ ਔਰ ਜਿਹੜਾ ਇਹ ਉਹਨਾਂ ਨੂੰ ਜਿੱਤ ਜਿੱਤ ਸਕਦੇ ਸੀਗੇ। ਔਰ ਆਪਾਂ ਇਹ ਵੀ ਜਾਣਦੇ ਹਾਂ ਕਿ ਜਾਂਦੇ ਜਾਂਦੇ ਜੋ ਬਾਈਡਨ ਨੇ ਆਪਣੇ ਬੇਟੇ ਹੰਟਰ ਬਾਈਡਨ ਨੂੰ ਜਿਹੜਾ ਉਹਨਾਂ ਦਾ ਟੈਕਸ ਕ੍ਰਾਈਮ ਤੇ ਦੂਜਾ ਗਨ ਚਾਰਜਸ ਸੀਗੇ ਤੇ ਨਸ਼ੇ ਪੱਤੇ ਕਰਕੇ ਉਹ ਗਨ ਉਹਨਾਂ ਨੇ ਜਿਹੜੀ ਲਈ ਸੀਗੀ, ਉਹ ਚਾਰਜਸ ਸਾਰੇ ਦੇ ਸਾਰੇ ਉਹਨਾਂ ਤੋਂ ਮੁਆਫੀ ਦੇ ਦਿੱਤੀ ਸੀ। ਤੇ ਉਹ ਕਹਿੰਦੇ ਜਿਹੜੀ ਗੱਲ ਉਹਨਾਂ ਨੇ, ਔਰ ਗੱਲ ਸੱਚ ਵੀ ਲੱਗਦੀ ਆ, ਕਿ ਵਾਸ਼ਿੰਗਟਨ ਦੇ ਵਿੱਚ ਕੁਝ ਵੀ ਲੁਕਾਉਣਾ ਅਸੰਭਵ ਆ, ਵੀ ਉਹ ਕੋਈ ਛੋਟੀ ਮੋਟੀ ਚੀਜ਼ ਨਹੀਂ ਕਿ ਕਿਸੇ ਬਾਰੇ ਐਡੀ ਵੱਡੀ ਗੱਲ ਜਿਹੜੀ ਲੁਕਾ ਲਈ ਜਾਵੇ, ਇਹ ਅਸੰਭਵ ਆ, ਉੱਥੇ ਲੁਕੋਇਆ ਹੀ ਨਹੀਂ ਜਾ ਸਕਦਾ। ਔਰ ਆਪਾਂ ਜਾਣਦੇ ਹਾਂ 1970 ਦੇ ਵਿੱਚ ਇਹਦਾ ਡੈਲਵੇਅਰ ਦੇ ਵਿੱਚ ਹੰਟਰ ਬਾਈਡਨ ਦਾ ਜਨਮ ਹੋਇਆ, ਪ੍ਰੈਜ਼ੀਡੈਂਟ ਬਾਈਡਨ ਦਾ ਦੂਜਾ ਇਹ ਬੇਟਾ ਆ। ਬਾਅਦ ਦੇ ਵਿੱਚ ਕਿੰਨੀਆਂ ਇਹਨੂੰ ਕਾਨੂੰਨੀ ਦਿੱਕਤਾਂ ਆਈਆਂ, ਆਹ ਸੈਕਸ ਜਿਹੜੀ ਇਵੇਜਨ ਦੇ ਵਿੱਚ, ਟੈਕਸ ਇਵੇਜਨ ਦੇ ਵਿੱਚ ਜੋ ਕੁਝ ਹੋਇਆ, ਉਸ ਤੋਂ ਬਾਅਦ ਕਈ ਚਾਰਜਸ ਲੱਗੇ ਇਹਨਾਂ ਦੇ ਉੱਤੇ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਇਹਨਾਂ ਨੇ ਪੂਰੀ ਦੀ ਪੂਰੀ ਜਿਹੜੀ ਆ ਉਹ ਸਜ਼ਾ ਮਾਫ, ਜਾਣੀ ਪਹਿਲਾਂ ਹੀ ਮਾਫੀ ਦੇ ਦਿੱਤੀ ਕਿ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਾ ਹੀ ਕੀਤੀ ਜਾਵੇ। ਰਾਸ਼ਟਰਪਤੀ ਦੇ ਕੋਲ ਇਹ ਅਧਿਕਾਰ ਹੁੰਦਾ ਆ ਤੇ ਰਾਸ਼ਟਰਪਤੀ ਜੋ ਬਾਈਡਨ ਨੇ ਆਪਣੇ ਇਸ ਅਧਿਕਾਰ ਦੀ ਵਰਤੋਂ ਕੀਤੀ। ਸ਼ਰੇਆਮ ਮਤਲਬ ਆਪਣੀ ਦਾਰੂ ਤੇ ਜਿਹੜੀ ਕੋਕੇਨ ਦੀ ਇਹਨੂੰ ਲਤ ਲੱਗੀ ਸੀ, ਉਹਦੇ ਬਾਰੇ ਆਪਾਂ ਨੇ ਇਹਨਾਂ ਨੇ ਉਹ ਮਤਲਬ ਉਹਦੇ ਨਾਲ ਲੜੇ ਆ, ਇਹ ਲੜ ਕੇ ਬਾਹਰ ਆਏ ਆ। ਬਿਜ਼ਨਸ ਦੇ ਵਿੱਚ, ਲਾਅ ਦੇ ਵਿੱਚ ਇਹਨਾਂ ਦਾ ਕੈਰੀਅਰ ਆ, ਵਕੀਲ ਆ ਬੇਸਿਕਲੀ ਇਹ ਜਾਰਜ ਟਾਊਨ ਦੇ ਵਿੱਚ, ਤੇ ਇਹਨਾਂ ਨੇ ਬੈਂਕਿੰਗ ਦੇ ਵਿੱਚ ਮਤਲਬ ਕਈ ਚੀਜ਼ਾਂ ਦੇ ਵਿੱਚ ਲੌਬਿੰਗ ਵੀ ਕੀਤੀ ਆ। ਤੇ ਹੁਣ ਇਹਨਾਂ ਦਾ ਪਹਿਲਾ ਇੰਟਰਵਿਊ ਜਿਹਦੇ ਵਿੱਚ ਇਹਨਾਂ ਨੇ ਆਪਣੇ ਪਿਤਾ ਨੂੰ ਬਿਲਕੁਲ ਡਿਫੈਂਡ ਕੀਤਾ, ਉਹਨਾਂ ਦਾ ਬਚਾਅ ਕੀਤਾ। ਅਗਲੀ ਗੱਲਬਾਤ ਆਰਕਿਡ ਹੈਲਥ ਬਾਰੇ ਆ। ਆਰਕਿਡ ਹੈਲਥ ਇੱਕ ਕੰਪਨੀ ਆ ਜਿਹੜੀ ਕੀ ਕਰਦੀ ਆ, ਪੇਰੈਂਟਸ ਨੂੰ ਇਹ ਅਲਾਉ ਕਰਦੀ ਆ ਇੱਥੇ ਕੈਲੀਫੋਰਨੀਆ ਦੇ ਵਿੱਚ, ਸੈਨ ਫਰਾਂਸਿਸਕੋ ਦੇ ਵਿੱਚ, ਕਿ ਤੁਸੀਂ ਜਿਹੜੇ IVF parents ਨੇ ਉਹ ਜੈਨੇਟਿਕਲੀ ਆਪਣੀ ਐਮਬ੍ਰਿਓ ਨੂੰ ਟੈਸਟ ਕਰ ਸਕਦੇ ਆ, ਉਹਨੂੰ ਸਿਲੈਕਟ ਕਰਨ ਤੋਂ ਪਹਿਲਾਂ ਇਹ ਪੱਕਾ ਕਰਨ ਦੇ ਲਈ ਵੀ ਉਹ ਬੱਚਾ ਠੀਕ ਆ ਜਾਂ ਐਮਬ੍ਰਿਓ ਠੀਕ ਆ। ਹੁੰਦਾ ਕੀ ਆ, ਬਹੁਤ ਸਾਰੇ ਕੇਸਿਸ ਦੇ ਵਿੱਚ ਹੁਣ IVF ਜਿਹੜਾ ਉਹ ਆਮ ਹੋ ਗਈ ਆ, ਆਮ ਤੌਰ ਦੇ ਉੱਤੇ ਹੋ ਗਿਆ ਵੀ ਨਕਲੀ ਤਰੀਕੇ ਦੇ ਨਾਲ ਬੱਚੇ ਨੂੰ ਪੈਦਾ ਕਰਨਾ। ਮੇਲ ਜਿਹੜਾ ਮਰਦ ਆ, ਉਹਦਾ ਸਪਰਮ ਲੈ ਲਿਆ ਜਾਂਦਾ, ਫੀਮੇਲ ਦੇ ਬੱਚੇਦਾਨੀ ਦੇ ਵਿੱਚੋਂ ਐਗ ਲੈ ਲਿਆ ਜਾਂਦਾ, ਉਹਨਾਂ ਨੂੰ ਬਾਹਰ ਇੱਕ ਲੈਬ ਦੇ ਵਿੱਚ ਮੇਲ ਦਿੱਤਾ ਜਾਂਦਾ, ਉਹਨੂੰ ਮੇਲ ਕੇ ਉਹਦੀ ਐਮਬ੍ਰਿਓ ਬਣ ਜਾਂਦੀ ਹੈ ਤੇ ਉਹ ਫਿਰ ਜਦੋਂ ਉੱਥੇ ਪਈ ਰਹਿੰਦੀ ਹੈ, ਉਹਨੂੰ ਭਾਵੇਂ ਤੁਸੀਂ 10 ਸਾਲ ਕਿੰਨੇ ਸਾਲ ਵੀ ਰੱਖੀ ਰੱਖੋ, ਤੇ ਜਦੋਂ ਤੁਸੀਂ ਬੱਚਾ ਲੈਣਾ ਆ, ਉਹ ਐਮਬ੍ਰਿਓ ਨੂੰ ਚੱਕ ਕੇ ਤਾਂ ਉਹ ਮਾਂ ਦੀ ਕੁੱਖ ਦੇ ਵਿੱਚੋਂ ਪਾ ਦਿੰਦੇ ਆ ਤੇ ਉਹ ਬੱਚਾ ਜਿੱਦਾਂ ਡਿਵੈਲਪ ਹੋਣਾ, ਨਾਰਮਲ ਬੱਚਾ ਕੋਈ ਕਨਸੀਵ ਕਰਦੀ ਹੈ ਕੋਈ ਔਰਤ, ਉਹਦੇ ਨਾਲ ਉਹ ਕਰਨਾ ਸ਼ੁਰੂ ਹੋ ਜਾਂਦਾ। ਹੁਣ ਜਦੋਂ ਉਹ ਮੇਲ ਦੇ ਜਿਹੜੇ ਸਪਰਮ ਆ ਤੇ ਫੀਮੇਲ ਦਾ ਐਗ ਆ, ਉਹਨੂੰ ਮਿਲਾਉਂਦੇ ਆ, ਉਹਦੇ ਵਿੱਚ ਕਈ ਐਮਬ੍ਰਿਓ ਬਣ ਜਾਂਦੇ ਆ। ਮੰਨ ਲਓ 10 ਐਮਬ੍ਰਿਓ ਬਣ ਗਈਆਂ, ਉਹਦੇ ਵਿੱਚ ਬੱਚਾ ਤਾਂ ਇੱਕ ਲੈਣਾ। ਹੁਣ ਉਹ ਕੀ ਕਰਦੇ ਆ, ਮਤਲਬ ਐਮਬ੍ਰਿਓ ਕਿਸੇ ਤਰ੍ਹਾਂ ਵੀ ਲਈ ਜਾ ਸਕਦੀ, ਕਿਸੇ ਦਾ ਜਿਹੜਾ ਸਪਰਮ ਹੋ ਸਕਦਾ, ਕਿਸੇ ਦੇ ਐਗ ਹੋ ਸਕਦੇ, ਕਿੰਨਾ ਕੁਛ ਇਹਦੇ ਵਿੱਚ ਹੁੰਦਾ, ਪਰ ਮੋਟੇ ਤੌਰ ਦੇ ਉੱਤੇ ਕਿ ਉਹ 10-12 ਐਮਬ੍ਰਿਓ ਜਿਹੜੀਆਂ ਡਿਵੈਲਪ ਹੋ ਜਾਂਦੀਆਂ। ਹੁਣ ਇਹ ਜਿਹੜੀ ਆਰਕਿਡ ਹੈਲਥ ਆ, ਇਹ ਕੀ ਕਹਿੰਦੀ ਆ? ਇਹ ਕਹਿੰਦੀ ਕਿ ਮਾਪੇ ਉਹਨੂੰ ਉਹ ਸਾਰੀਆਂ ਐਮਬ੍ਰਿਓ ਦੀਆਂ ਸਕੈਨਿੰਗ ਹੋ ਜਾਂਦੀਆਂ ਪਹਿਲਾਂ। ਐਮਬ੍ਰਿਓ ਦੀ ਸਕੈਨਿੰਗ ਦੇ ਵਿੱਚ 1200 ਬਿਮਾਰੀਆਂ ਪਤਾ ਲੱਗ ਜਾਂਦੀਆਂ ਜਿਹੜੀਆਂ ਬੱਚੇ ਨੂੰ ਹੋ ਸਕਦੀਆਂ। ਮਤਲਬ ਉਹ ਐਮਬ੍ਰਿਓ ਦੇ ਵਿੱਚੋਂ ਹੀ ਦੱਸ ਸਕਦੇ ਕਿ ਜਦੋਂ ਮਾਂ ਦੀ ਕੁੱਖ ਦੇ ਵਿੱਚ ਰੱਖੀ ਜਾਣੀ ਆ, ਉਹ ਜਿਹੜਾ ਭਰੂਣ ਜਿਹੜਾ ਮਾਂ ਦੀ ਕੁੱਖ ਦੇ ਵਿੱਚ ਰੱਖਿਆ ਜਾਣਾ, ਉਹਦੇ ਯੂਟਰਸ ਦੇ ਵਿੱਚ ਰੱਖਿਆ ਜਾਣਾ, ਉਹਨੇ ਜਦੋਂ ਡਿਵੈਲਪ ਹੋਣਾ, ਪੂਰਾ ਬੱਚਾ ਬਣਨਾ, ਉਹਨੇ ਜਨਮ ਲੈਣਾ, ਇਸ ਦੁਨੀਆ ਦੇ ਉੱਤੇ ਆਉਣਾ, ਉਹਨੂੰ ਇਹ ਬਿਮਾਰੀਆਂ ਹੋ ਸਕਦੀਆਂ ਜਾਂ ਨਹੀਂ ਹੋ ਸਕਦੀਆਂ, ਉਹ 1200 ਬਿਮਾਰੀਆਂ ਪਹਿਲਾਂ ਦੱਸ ਦਿੰਦੇ ਆ। ਕਿ ਉਹ ਦੱਸ ਦਿੰਦੇ ਕਿ ਇਹਨੂੰ ਜਦੋਂ ਇਹਦਾ ਜਨਮ ਹੋਣਾ, ਇਹਨੂੰ ਆਹ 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 ਬਿਮਾਰੀ ਹੋਊਗੀ। ਤੇ ਉਹ ਹੁਣ ਲੋਕ ਕੀ ਕਰਦੇ ਆ ਜਾਂ ਉਹ ਕੰਪਨੀ ਕੀ ਕਰਦੀ ਆ ਕਿ ਤੁਸੀਂ ਚੂਜ਼ ਕਰ ਲਓ। ਕੁਦਰਤੀ ਤੌਰ ਤੇ ਬੰਦਾ ਉਹ ਚੂਜ਼ ਕਰਦਾ ਵੀ ਭਾਈ ਮੈਂ ਉਹ ਐਮਬ੍ਰਿਓ ਰੱਖੂੰਗਾ ਜਿਹਦੇ ਵਿੱਚ ਬਿਮਾਰੀਆਂ ਨਹੀਂ ਆ ਜਾਂ ਜਿਹੜੇ ਬੱਚੇ ਨੂੰ ਨਹੀਂ ਹੋਣੀਆਂ। ਉਹਦੇ ਐਮਬ੍ਰਿਓ ਦੇ ਸਾਰੇ DNA ਨੂੰ ਸਕੈਨ ਕਰ ਲੈਂਦੇ ਆ। ਉਹਨੂੰ ਸਕੈਨ ਕਰਕੇ ਜਿਹੜੀਆਂ ਜੈਨੇਟਿਕ ਡਿਜ਼ੀਜ਼ ਆ, ਜਿਵੇਂ ਸਿਸਟਿਕ ਫਾਈਬਰੋਸਿਸ ਆ, ਐਪੀਲੈਪਸੀ ਆ, ਬਾਈਪੋਲਰ ਡਿਸਆਰਡਰ ਆ, ਮਤਲਬ ਬੱਚੇ ਦਾ ਹਜੇ ਜਨਮ ਵੀ ਨਹੀਂ ਹੋਇਆ, ਬੱਚੇ ਦਾ ਜਨਮ ਮਾਂ ਦੀ ਕੁੱਖ ਦੇ ਵਿੱਚ ਸ਼ੁਰੂ ਹੋਣਾ, ਉਹਦੇ ਤੋਂ ਪਹਿਲਾਂ ਹੀ ਉਹ ਤੁਹਾਨੂੰ ਦੱਸ ਦਿੰਦੇ ਆ ਕਿ ਭਾਈ ਆਹ ਆਹ ਇਹਨੂੰ ਬਿਮਾਰੀ ਹੋਣੀ ਹੈ ਜਦੋਂ ਇਹਦਾ ਜਨਮ ਹੋਣਾ। ਵਿਗਿਆਨ ਨੇ ਇੱਥੇ ਤੱਕ ਤਰੱਕੀ ਕਰ ਲਈ ਹੈ। ਹੁਣ ਉਹ ਕੀ ਕਰਦੇ ਆ, ਤੁਹਾਨੂੰ ਰਿਸਕ ਸਕੋਰ ਦੇ ਦਿੰਦੇ ਆ ਇੱਕ, ਭਾਈ ਇੰਨੇ ਚਾਂਸ ਆ ਇਹ ਬੱਚਾ ਵੱਡਾ ਹੋ ਕੇ ਆ ਇੱਦਾਂ ਬਿਮਾਰ ਹੋਊਗਾ। ਉਹਨਾਂ ਕੋਲ ਇੱਕ ਕੰਪਿਊਟਰ ਦਾ ਪ੍ਰੋਗਰਾਮ ਆ, ਮਤਲਬ ਐਲਗੋਰਿਦਮ ਆ, ਉਹ ਐਲਗੋਰਿਦਮ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਆ ਕਿ ਆਹ ਰਿਸਕ ਸਕੋਰ ਆ ਤੇ ਤੁਸੀਂ ਸੋਚ ਲਓ ਵੀ ਕਿਹੜੀ ਜਿਹੜੀ ਉਹ ਲੈਣੀ ਆ ਜਾਂ ਇਹ ਲੈਣਾ ਜਾਂ ਨਹੀਂ ਲੈਣਾ। ਹੋ ਸਕਦਾ ਮਾਪੇ ਕਹਿਣਾ ਅਸੀਂ ਲੈਣਾ ਹੀ ਨਹੀਂ, ਇਹਨੂੰ ਬੱਚੇ ਨੂੰ ਬਿਮਾਰੀ ਹੋ ਜਾਣੀ, ਅਸੀਂ ਪੈਦਾ ਹੀ ਨਹੀਂ ਕਰਨਾ ਇਹ ਬੱਚਾ। ਹੁਣ ਇਹ ਸਾਰਾ ਕੁਝ ਅਮੀਰਾਂ ਦੀ ਖੇਡ ਆ, ਜਿੱਥੇ ਆ ਕੇ ਕਹਾਣੀ ਮੁੱਕਦੀ ਹੈ। ਮਤਲਬ ਅਮੀਰ ਲੋਕ ਇਹ ਕੰਮ ਕਰ ਰਹੇ ਆ। ਲਗਭਗ ਇਹਦੀ ਕਾਸਟ $2500 ਆ ਤੇ $2500 ਤਾਂ ਇਹਦੀ ਚਲੋ ਸਕੈਨਿੰਗ ਦੀ ਕਾਸਟ ਆ, ਇੱਕ ਟੈਸਟ ਦੀ ਕੀਮਤ $2500 ਆ ਤੇ 20-25 ਹਜ਼ਾਰ ਡਾਲਰ IVF ਦਾ ਲੱਗਦਾ। ਸੋ ਹੁਣ ਜਿਹੜੇ ਇਹ ਦੱਸਿਆ ਜਾ ਰਿਹਾ, ਜਿਹੜੀਆਂ ਸਿਲੀਕਨ ਵੈਲੀ ਦੇ ਅਮੀਰ ਪਰਿਵਾਰ ਆ ਔਰ ਉਹ ਲੋਕ ਜਿਹੜੇ ਐਲਨ ਮਸਕ ਦੇ ਬਹੁਤ ਨੇੜੇ ਆ, ਉਹ ਇਹ ਕੰਮ ਕਰ ਰਹੇ ਆ ਤੇ ਰੌਲਾ ਇੱਥੇ ਪੈ ਰਿਹਾ ਵੀ ਹੁਣ ਫਿਰ ਮਤਲਬ ਬੱਚਿਆਂ ਦੇ ਵਿੱਚ ਵੀ ਇਹ ਫਰਕ ਹੋਇਆ ਕਰੂਗਾ। ਕੁਝ ਜਿਹੜੇ ਸਾਇੰਟਿਸਟ ਆ, ਉਹ ਐਮਬ੍ਰਿਓ ਉਹਦੀ ਹੈਲਥ ਦਾ ਟ੍ਰੇਟ ਦੇ ਬੇਸ ਤੇ ਵੀ ਚੱਕਦੇ ਆ, ਜਿੱਥੇ ਜਿਹੜੇ ਇਹਦਾ ਮਤਲਬ ਇਹ ਹੋਊਗਾ ਕਿ ਜਿਹੜੇ ਅਮੀਰ ਲੋਕ ਆ ਉਹਨਾਂ ਦੇ ਬੱਚੇ ਬੈਟਰ ਹੋਣਗੇ, ਜਿਹੜੇ ਗਰੀਬ ਲੋਕ ਆ ਉਹਨਾਂ ਦੇ ਬੱਚੇ ਮਤਲਬ ਕਿਸੇ ਤਰ੍ਹਾਂ ਦੇ ਵੀ ਹੋ ਸਕਦੇ। ਹੁਣ ਜਦੋਂ ਨਾ ਤੇ ਉਹ 20-25 ਹਜ਼ਾਰ ਡਾਲਰ ਦਾ IVF ਪਹਿਲਾਂ ਕਰਾਉਣ ਤੇ ਨਾ ਫਿਰ $2500 ਇੱਕ ਟੈਸਟ ਦੇ ਉੱਤੇ ਲਾਉਣ, ਪਰ ਜਿਹਦੇ ਕੋਲੇ ਪੈਸਾ ਖੁੱਲ੍ਹਾ ਹੈਗਾ, ਜਿਹਦੇ ਕੋਲੇ ਪਰਵਾਹ ਕੋਈ ਨਹੀਂ ਆ, ਉਹ ਚੂਜ਼ ਕਰ ਸਕਦਾ ਕਿ ਮੈਨੂੰ ਪਹਿਲਾਂ ਹੀ ਦੱਸ ਦਿਓ ਮੇਰੇ ਬੱਚੇ ਬਾਰੇ ਕਿ ਇਹਨੂੰ ਬਿਮਾਰੀ ਜਿਹੜੀ ਕਿਸ ਤਰ੍ਹਾਂ ਦੀ ਹੋਣੀ ਆ ਜਾਂ ਨਹੀਂ ਹੋਣੀ। ਸੋ ਐਕਸਪਰਟ ਥੋੜ੍ਹੇ ਜਿਹੇ ਇਹਦੇ ਉੱਤੇ ਡਾਊਟਫੁਲ ਵੀ, ਉਹ ਕਹਿੰਦੇ ਜਿਹੜੀਆਂ ਬਹੁਤੀਆਂ ਸਟੱਡੀਜ਼ ਆ ਨਾ, ਇਹ ਗੋਰੇ ਲੋਕਾਂ ਤੇ ਹੁੰਦੀਆਂ, ਜਿਹੜੇ ਦੂਜੇ ਏਸ਼ੀਅਨ, ਬਲੈਕ ਜਾਂ ਹਿਸਪੈਨਿਕ ਆ, ਹੋ ਸਕਦਾ ਇਹ ਉੱਧਰਲੇ ਪਾਸੇ ਪੂਰੀਆਂ ਕਾਮਯਾਬ ਹੀ ਨਾ ਹੋਣ, ਵੀ ਉਹਨਾਂ ਦੇ ਫਿਰ ਵੀ ਜਿਹੜੀ ਇੱਕ ਪੂਰੀ ਦੀ ਪੂਰੀ ਨਸਲ ਹੀ ਅਲੱਗ ਆ, ਉਹ ਉਹਦੇ ਉੱਤੇ ਹੋਣ ਕਰਕੇ ਹੋ ਸਕਦਾ ਇਹ ਜ਼ਿਆਦਾ ਕਾਮਯਾਬ ਨਾ ਹੋਣ। ਇਹਦੇ ਉੱਤੇ ਵੀ ਸ਼ੱਕ ਆ, ਪਰ ਰੌਲਾ ਰੱਪਾ ਬਹੁਤ ਪਿਆ ਵੀ ਇਹ ਤਾਂ ਫਿਰ ਅਮੀਰ ਜਿਹੜੇ ਉਹ ਆਪਣੇ ਮਤਲਬ ਦੀ ਗੱਲਬਾਤ ਕਰ ਸਕਦੇ ਆ ਤੇ ਦੂਜੇ ਜਿਹੜੇ ਆ ਉਹ ਪਿੱਛੇ ਰਹਿ ਜਾਣਗੇ। ਅਗਲੀ ਗੱਲਬਾਤ ਨੈਸ਼ਨਲ ਗਾਰਡਸ ਬਾਰੇ। ਲਾਸ ਐਂਜਲਸ ਦੇ ਵਿੱਚ ਪਿਛਲੇ ਮਹੀਨੇ ਐਸੇ ਸਾਲ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ 4000 ਨੈਸ਼ਨਲ ਗਾਰਡ ਭੇਜੇ ਉੱਥੇ। ਨੈਸ਼ਨਲ ਗਾਰਡ ਟਰੂਪਸ ਜਿਹੜੇ ਲਾਸ ਐਂਜਲਸ ਦੇ ਵਿੱਚ ਇਮੀਗ੍ਰੇਸ਼ਨ ਪ੍ਰੋਟੈਸਟ ਹੋਏ, ਲਗਾਤਾਰ ਪ੍ਰੋਟੈਸਟ ਹੋ ਰਿਹਾ, ਆਪਾਂ ਸਾਰੇ ਜਾਣਦੇ ਆ। ਉਹਨਾਂ ਦੇ ਵਿੱਚੋਂ ਹੁਣ 2000 ਵਾਪਸ ਭੇਜਤੇ ਆ। ਉਹ ਕਹਿੰਦੇ ਵੀ ਹੁਣ ਠੀਕ ਠਾਕ ਆ, ਹੁਣ ਪ੍ਰੋਟੈਸਟ ਓਨੇ ਨਹੀਂ ਆ, ਇੱਥੇ 4000 ਦੀ ਲੋੜ ਨਹੀਂ ਆ, 2000 ਨੂੰ ਵਾਪਸ ਭੇਜ ਦਿਓ। ਜਿਹੜੇ ਡੈਮੋਕਰੈਟਸ ਨੇ ਉਹ ਕਹਿੰਦੇ ਕਿ 4 ਦਾ 4000 ਹੀ ਵਾਪਸ ਲੈ ਕੇ ਜਾਓ, ਪਰ ਉਹ ਕਹਿੰਦੇ 4 ਨਹੀਂ ਅਸੀਂ ਲੈ ਕੇ ਜਾਣਾ, 2000 ਲੈ ਜਾਵਾਂਗੇ, 2000 ਹਜੇ ਵੀ ਇੱਥੇ ਰਹੂਗਾ। ਰੌਲਾ ਰਾਜ ਸਰਕਾਰ ਤੇ ਕੇਂਦਰ ਸਰਕਾਰ ਦਾ ਸਿੱਧਾ ਸਿੱਧਾ ਆ। ਕੈਲੀਫੋਰਨੀਆ ਦੇ ਵਿੱਚ ਸਰਕਾਰ ਡੈਮੋਕ੍ਰੈਟ ਆ, ਗੈਵਨ ਨਿਊਸਮ ਗਵਰਨਰ ਆ ਤੇ ਕੇਂਦਰ ਦੇ ਵਿੱਚ ਸਰਕਾਰ ਜਿਹੜੀ ਆ ਉਹ ਹੈਗੀ ਆ ਰਿਪਬਲਿਕਨ ਦੀ, ਰਾਸ਼ਟਰਪਤੀ ਡੋਨਲਡ ਟਰੰਪ ਆ। ਗਵਰਨਰ ਗੈਵਨ ਨਿਊਸਮ ਨੇ ਕਿਹਾ ਸੀ ਕਿ ਕਿਸੇ ਵੀ, ਇਹ ਕਾਨੂੰਨ ਅਮਰੀਕਾ ਦੇ ਵਿੱਚ ਕਿ ਕਿਸੇ ਵੀ ਰਾਜ ਦੇ ਗਵਰਨਰ ਦੀ ਆਗਿਆ ਤੋਂ ਬਿਨਾਂ ਉਹਦੇ ਰਾਜ ਦੇ ਵਿੱਚ ਨੈਸ਼ਨਲ ਗਾਰਡ ਟਰੂਪਸ ਨਹੀਂ ਭੇਜੇ ਜਾ ਸਕਦੇ, ਸਪੈਸ਼ਲ ਫੌਜਾਂ ਨਹੀਂ ਭੇਜੀਆਂ ਜਾ ਸਕਦੀਆਂ, ਜਿੰਨਾ ਚਿਰ ਗਵਰਨਰ ਜਿਹੜਾ ਆ ਉਹ ਆਗਿਆ ਨਹੀਂ ਦਿੰਦਾ। ਪਰ ਇੱਥੇ ਗਵਰਨਰ ਦੀ ਆਗਿਆ ਤੋਂ ਬਿਨਾਂ ਹੀ ਡੋਨਲਡ ਟਰੰਪ ਨੇ ਭੇਜ ਦਿੱਤੇ ਤੇ 1967 ਤੋਂ ਬਾਅਦ ਪਹਿਲੀ ਵਾਰੀ ਹੋਇਆ ਸੀ ਕਿ ਕੈਲੀਫੋਰਨੀਆ ਦੇ ਵਿੱਚ ਇਹਨਾਂ ਨੂੰ ਭੇਜਿਆ ਗਿਆ।
ਹੁਣ ਜਿਹੜਾ ਜੱਜ ਨੇ ਵੀ ਕਿਹਾ ਸੀ ਕਿ ਜਿਹੜਾ ਰਾਸ਼ਟਰਪਤੀ ਟਰੰਪ ਦਾ ਇਹ ਮੂਵ ਸੀਗਾ, ਜੋ ਕੁਝ ਉਹਨਾਂ ਨੇ ਕੀਤਾ, ਇਹ ਗੈਰ ਕਾਨੂੰਨੀ ਆ, ਤੇ ਹਾਇਰ ਕੋਰਟ ਨੇ ਫਿਰ ਉਹਨੂੰ ਪੌਜ਼ ਕਰ ਦਿੱਤਾ। ਮਾਮਲਾ ਬਹੁਤ ਚਰਚਾ ਦੇ ਵਿੱਚ ਆਇਆ ਸੀ। ਜਿਹੜੇ ਗਵਰਨਰ ਨੇ ਗੈਵਨ ਨਿਊਸਮ ਆਪਣੇ, ਉਹ ਕਹਿੰਦੇ ਕਿ ਸਾਰਿਆਂ ਨੂੰ ਵਾਪਸ ਸੱਦੋ, ਸਾਡੇ ਕੋਈ ਵੀ ਨਹੀਂ ਹੋਣਾ ਚਾਹੀਦਾ, ਅਸੀਂ ਬਹੁਤ ਆ, ਅਸੀਂ ਇਮੀਗ੍ਰੇਸ਼ਨ ਰੇਡਸ ਜਿਹੜੀਆਂ ਉਹਨਾਂ ਨੂੰ ਸਾਂਭ ਸਕਦੇ ਹਾਂ। ਪਰ ਜਦੋਂ ਉਹਨਾਂ ਇਮੀਗ੍ਰੇਸ਼ਨ ਦੇ ਜਿਹੜੇ ਅਧਿਕਾਰੀ ਸੀਗੇ, ਉਹਨਾਂ ਦੇ ਉੱਤੇ ਲੋਕਾਂ ਨੇ ਮਤਲਬ ਵੱਟੇ ਮਾਰੇ, ਅੱਗਾਂ ਲਾ ਦਿੱਤੀਆਂ ਉਹਨਾਂ ਦੀਆਂ ਗੱਡੀਆਂ ਨੂੰ, ਤੇ ਫਿਰ ਉੱਥੇ ਇਹਨਾਂ ਦਾ ਭੇਜਣਾ ਜ਼ਰੂਰੀ ਸੀਗਾ। ਤਾਂ ਉਹ ਜਿਹੜੇ ਐਲਏ ਦੇ ਮੇਅਰ ਆ, ਉਹਨੇ ਵੀ ਕਿਹਾ ਹੁਣ ਕੈਰਨ ਬਾਸ ਕਿ ਸਾਨੂੰ ਲੋੜ ਹੀ ਨਹੀਂ ਸੀ ਕਦੇ ਉਹਨਾਂ ਦੀ, ਵੀ 4000 ਤੁਸੀਂ ਭੇਜਤਾ, 2000 ਹੁਣ ਵਾਪਸ ਕਰ ਲਿਆ, ਇਹਦਾ ਮਤਲਬ ਕਿ ਸਾਨੂੰ ਤਾਂ ਕਦੇ ਵੀ ਨਹੀਂ ਸੀ ਲੋੜ ਇਹਨਾਂ ਦੀ। ਸੋ ਜਿਹੜੀਆਂ ਫੈਡਰਲ ਰੇਡਾਂ ਹਜੇ ਵੀ ਪੈ ਰਹੀਆਂ, ਆਪਾਂ ਕੱਲ ਵੀ ਗੱਲ ਕਰਕੇ ਹਟੇ ਹਾਂ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਮੈਰੋਆਨਾ ਫਾਰਮ ਦੇ ਵਿੱਚ ਰੇਡ ਹੋਈ ਆ, ਲਗਾਤਾਰ ਜਿਹੜੀਆਂ ਦੋ ਰੇਡਾਂ ਹੋਈਆਂ, 360 ਦੇ ਕਰੀਬ ਉਹ ਬੰਦੇ ਫੜੇ ਆ ਉਹਨਾਂ ਨੇ, ਇੱਕ ਦੀ ਮੌਤ ਵੀ ਹੋ ਗਈ ਆ। ਰੇਡਾਂ ਹੁਣ ਉੱਥੇ ਵੀ ਪ੍ਰੋਟੈਸਟ ਹੋਏ ਆ, ਉਹ ਚੱਕ ਕੇ ਅਥਰੂ ਗੈਸ ਦਾ ਜਿਹੜਾ ਉਹ ਸੀਗਾ ਉਹ ਵੀ ਚੱਕ ਕੇ ਪੁਲਿਸ ਦੇ ਉੱਤੇ ਮਾਰਿਆ, ਗੋਲੀ ਵੀ ਚਲਾਈ ਇੱਕ ਬੰਦੇ ਨੇ ਪੁਲਿਸ ਤੇ, ਤੇ $50,000 ਦਾ ਇਨਾਮ ਰੱਖਿਆ ਵੀ ਜਿਹੜਾ ਉਹ ਗੋਲੀ ਚਲਾਉਣ ਵਾਲਾ, ਉਹਦੇ ਬਾਰੇ ਜੇ ਕੋਈ ਸਾਨੂੰ ਦੱਸ ਦਿਓ ਤੁਸੀਂ $50, $50,000 ਨੂੰ ਇਨਾਮ ਦੇਵਾਂਗੇ। ਪਰ ਫੈਡਰਲ ਸਰਕਾਰ ਦਾ ਕਹਿਣਾ ਵੀ ਹੁਣ ਥੋੜੀ ਜਿਹੀ ਸ਼ਾਂਤੀ ਆ, ਇਸ ਕਰਕੇ 4000 ਨੈਸ਼ਨਲ ਗਾਰਡ ਟਰੂਪਸ ਦੀ ਐਲਏ ਦੇ ਵਿੱਚ ਲੋੜ ਨਹੀਂ, ਅਸੀਂ 2000 ਵਾਪਸ ਲੈ ਰਹੇ ਹਾਂ। ਜਿਹੜੇ ਆਪਣੇ ਹੈਗੇ ਆ ਗਵਰਨਰ ਗੈਵਨ ਨਿਊਸਮ, ਉਹ ਕਹਿੰਦੇ ਜੀ ਸਾਡੇ ਸਾਰੇ ਦੇ ਸਾਰੇ ਜਿਹੜੇ 2000 ਇੱਥੇ ਹੈਗੇ ਆ ਉਹ ਵੀ ਵਾਪਸ ਭੇਜੇ ਜਾਣ, ਵਾਪਸ ਇੱਥੋਂ ਲੈ ਜਾਓ, ਪਰ ਉਹ ਨਹੀਂ ਲੈ ਕੇ ਗਏ, ਹਜੇ ਸਿਰਫ 2000 ਹੀ ਲੈ ਕੇ ਗਏ ਆ। ਮਾਮਲਾ ਅਜੇ ਵੀ ਚਰਚਾ ਦੇ ਵਿੱਚ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ, ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।